ਤਾਂ ਮਾਨਸਾ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੂੰ ਅੱਜ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਭਿੱਖੀ ਬਲਾਕ ਦੇ ਪਿੰਡ ਦਲੇਲ ਸਿੰਘ ਵਾਲਾ ਵਿਖੇ ਬੀਕੇਯੂ ਕਾਦੀਆਂ ਨੂੰ ਛੱਡ ਕੇ ਬੀਕੇਯੂ ਡਕੌਂਦਾ ਦਾ ਵਿੱਚ ਸ਼ਾਮਲ ਹੋ ਗਏ। ਪ੍ਰਧਾਨ ਕੁਲਦੀਪ ਸਿੰਘ, ਖਜ਼ਾਨਚੀ ਅਵਤਾਰ ਸਿੰਘ, ਗੁਰਦੀਪ ਸਿੰਘ, ਦਰਸ਼ਨ ਸਿੰਘ, ਜਗਵਿੰਦਰ ਸਿੰਘ, ਗੁਰਦੀਪ ਸਿੰਘ ਨੇ ਬੀਕੇਯੂ ਡਕੌਂਦਾ ਦਾ ਪੱਲਾ ਫੜਿਆ। ਪ੍ਰੈਸ ਨੂੰ ਸੰਬੋਧਨ ਕਰਦਿਆਂ ਕੁਲਦੀਪ ਸਿੰਘ ਨੇ ਦੱਸਿਆ ਕਿ ਜਥੇਬੰਦੀ ਦੇ ਕੰਮਕਾਜ ਦੇਖਦਿਆਂ ਅੱਜ ਤੱਕ ਬੀਕੇਯੂ ਡਕੌਂਦਾ ਦਾ ਵੱਲੋਂ ਜਿਹੜੇ ਕੰਮਾਂ ਨੂੰ ਹੱਥ ਪਾਇਆ ਗਿਆ, ਉਹ ਕਦੇ ਵੀ ਖਾਲੀ ਹੱਥ ਵਾਪਸ ਨਹੀਂ ਮੁੜੇ ਅਤੇ ਨਾ ਹੀ ਕਦੇ ਨਿਰਾਸ਼ਾ ਉਹਨਾਂ ਦੇ ਹੱਥ ਲੱਗੀ ਹੈ।
ਜੀ ਮੀਟਿੰਗ ਹੋਈ ਅੱਜ, ਕੀ ਪ੍ਰੋਗਰਾਮ ਹੈ?
ਮੈਂ ਪਿੰਡ ਦਾ ਪ੍ਰਧਾਨ ਜੀ, ਪਿੰਡ ਦਲੇਰ ਸਿੰਘ ਵਾਲਾ, ਬੀਕੇਯੂ ਡਕੌਂਦਾ ਇਕਾਈ ਦਾ। ਸਾਡੇ ਪਿੰਡ ਦੇ ਵਿੱਚ ਅੱਜ ਇਕਾਈ ਦੇ ਸਾਡੇ ਵਾਧਾ ਹੋਇਆ ਗਾ। ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਵਿੱਚ ਬੰਦੇ ਅੱਜ ਭਰਤੀ ਹੋਏ ਨੇਗੇ। ਉਹਨਾਂ ਨੇ ਮਤਲਬ ਵੀ ਬਹੁਤ ਵਧੀਆ ਕੰਮ ਕੀਤਾ ਸੀ ਉਹਨਾਂ ਨੇ। ਸਾਡੀ ਜਥੇਬੰਦੀ ਨੂੰ ਬਹੁਤ ਵਧੀਆ ਵੱਡਾ ਹੁੰਗਾਰਾ ਮਿਲਿਆ ਗਾ। ਅਸੀਂ ਇਹਨਾਂ ਬੰਦਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਸ਼ਾਮਲ ਹੋਏ ਨੇ। ਇਹ ਸਾਡੇ ਵਰਕਰ ਸਾਰੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵਿੱਚੋਂ ਆਪਣੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵਿੱਚ ਸ਼ਾਮਲ ਹੋਏ ਨੇ। ਅਸੀਂ ਇਹਨਾਂ ਦੇ ਸਾਡੇ ਵਿੱਚ ਸ਼ਾਮਲ ਹੋਣ ਤੇ ਧੰਨਵਾਦ ਕਰਦੇ ਹਾਂ।
ਕਿਹੜਾ ਪਿੰਡ ਹੈ ਜੀ?
ਪਿੰਡ ਦਲੇਰ ਸਿੰਘ ਵਾਲਾ ਜੀ।
ਭੈਣੀ ਬਾਘਾ ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਬੀਕੇਯੂ ਡਕੌਂਦਾ ਨੂੰ ਉਦੋਂ ਵੱਡੀ ਸਫਲਤਾ ਮਿਲੀ ਜਦੋਂ ਪਿੰਡ ਦਲੇਲ ਸਿੰਘ ਵਾਲੇ ਤੋਂ ਵੱਡੀ ਗਿਣਤੀ ਦੇ ਵਿੱਚ ਬੀਕੇਯੂ ਕਾਦੀਆਂ ਨੂੰ ਛੱਡ ਕੇ ਪਿੰਡ ਪ੍ਰਧਾਨ, ਖਜ਼ਾਨਚੀ, ਜਨਰਲ ਸਕੱਤਰ ਤੇ ਨਾਲ ਉਹਨਾਂ ਦੀ ਸਮੁੱਚੀ ਇਕਾਈ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਕੰਮ ਕੀਤਾ, ਜਿਹੜਾ ਦੇ ਵਿੱਚ ਪ੍ਰਧਾਨ ਸੀਗਾ ਕੁਲਦੀਪ ਸਿੰਘ ਤੇ ਖਜ਼ਾਨਚੀ ਸੀਗਾ ਅਵਤਾਰ ਸਿੰਘ ਤੇ ਜਨਰਲ ਸਕੱਤਰ ਸੀਗਾ ਜਸਵਿੰਦਰ ਸਿੰਘ ਤੇ ਗੁਰਦੀਪ ਸਿੰਘ, ਇਹਨਾਂ ਦੇ ਨਾਲ ਸਾਥੀ ਸੀਗੇ। ਜਿਹੜੀ ਪਿੰਡ ਇਕਾਈ ਸੀਗੀ ਉਧਰੋਂ ਸਾਰੀ ਇੱਧਰ ਬੀਕੇਯੂ ਡਕੌਂਦਾ ਦੇ ਵਿੱਚ ਸ਼ਾਮਲ ਹੋਈ ਹੈ। ਇਹਨਾਂ ਨੇ ਪੂਰਾ ਭਰੋਸਾ ਦਿੱਤਾ ਵੀ ਬੀਕੇਯੂ ਡਕੌਂਦਾ ਦੇ ਸੰਵਿਧਾਨ ਨੂੰ ਦੇਖ ਕੇ ਅਸੀਂ ਤੇ ਕੰਮਾਂ ਨੂੰ ਦੇਖ ਕੇ ਅਸੀਂ ਬੀਕੇਯੂ ਡਕੌਂਦਾ ਦੇ ਵਿੱਚ ਸ਼ਾਮਲ ਹੋਏ ਹਾਂ ਤੇ ਇਹਨਾਂ ਨੂੰ ਆਉਣ ਦੇ ਉੱਤੇ ਆਪਾਂ ਬਾਕਾਇਦਾ ਜਿਹੜਾ ਬਣਦਾ ਸਨਮਾਨ ਵੀ ਦਿੱਤਾ। ਇਹਨਾਂ ਦੇ ਪਰਨੇ ਪਾ ਕੇ ਗਲਾਂ ਦੇ ਵਿੱਚ ਜਿਹੜਾ ਕਿਸਾਨੀ ਦਾ ਚਿੰਨ੍ਹ ਹੈ, ਉਸ ਦੇ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਤੇ ਇਹਨਾਂ ਨੂੰ ਭਰੋਸਾ ਦਿਵਾਉਂਦੇ ਆ ਵੀ ਬੀਕੇਯੂ ਡਕੌਂਦਾ ਵੱਲੋਂ ਹਰ ਤਤਪਰ ਕਿਸਾਨੀ ਮਸਲਿਆਂ ਦੇ ਉੱਤੇ ਪਹਿਲ ਦੀ ਆਧਾਰ ਤੇ ਆਪਾਂ ਖੜੇ ਆ ਤੇ ਖੜਦੇ ਰਹਾਂਗੇ। ਤੇ ਇਹਨਾਂ ਨੂੰ ਅਸੀਂ ਜ਼ਿਲ੍ਹੇ ਵੱਲੋਂ, ਜਿਹੜੀ ਪਿੰਡ ਇਕਾਈ ਆਈ ਹੈ, ਇਹਨਾਂ ਦਾ ਅਸੀਂ ਜ਼ਿਲ੍ਹੇ ਵੱਲੋਂ ਧੰਨਵਾਦ ਕਰਦੇ ਹਾਂ ਤੇ ਵਿਸ਼ਵਾਸ ਦਿਵਾਉਂਦੇ ਹਾਂ ਵੀ ਕਦੋਂ ਵੀ ਕਦੋਂ ਕਿਸੇ ਕਿਸਮ ਦਾ ਕੋਈ ਜਥੇਬੰਦੀ ਪ੍ਰਤੀ ਲੋੜ ਹੈ ਤਾਂ ਜਥੇਬੰ ਜਥੇਬੰਦੀ ਤਤਪਰ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।